ਅੱਛਾ। ਹਾਂ। ਮਾਂ, ਸਤਿ ਸ੍ਰੀ ਅਕਾਲ। ਹੋ ਠੀਕ ਹੋ? Happy birthday to you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀਆਂ ਦੋ ਮਾਵਾਂ ਦਾ ਜਨਮ ਦਿਨ ਹੈ ਜੀ। ਇੱਕ ਉਹ ਮਾਂ ਜਿਹਨੇ ਜਨਮ ਦਿੱਤਾ, ਇੱਕ ਉਹ ਮਾਂ ਜਿਹਨੂੰ ਜਨਮ ਦੇਣ ਵਾਲੇ ਨੇ ਸਾਨੂੰ ਸਾਡੇ ਨਾਲ ਮਿਲਾਇਆ, ਜਿਹਨੂੰ ਜਨਮ ਦਿੱਤਾ ਸੀ ਇਸ ਮਾਂ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨ। ਆਸ਼ਾ ਰਾਣੀ ਵਰਮਾ ਮਾਂ ਜੀ ਦਾ ਅੱਜ ਜਨਮ ਦਿਨ ਮਨਾ ਰਹੇ ਹਾਂ। ਨਾਲ ਮੇਰੀ ਮਾਂ ਸੁਦਰਸ਼ਨ ਕੌਰ ਜੀ ਦਾ ਵੀ ਜਨਮ ਦਿਨ ਅੱਜ, ਤੇ ਨਾਲ ਪਵਨ ਮਾਂ ਵੀ ਖੜੇ ਸਾਡੇ ਮਾਤਾ। ਤੇ ਵਾਹਿਗੁਰੂ ਕਿਰਪਾ ਕਰਨ, ਸਾਡੀਆਂ ਇਹਨਾਂ ਮਾਵਾਂ ਨੂੰ ਸਦਾ ਖੁਸ਼, ਸੁਖੀ, ਚੜ੍ਹਦੀ ਕਲਾ ਵਿੱਚ ਰੱਖਣ ਸੱਚੇ ਪਾਤਸ਼ਾਹ। ਅੱਜ ਇੱਕ ਮਿਸਾਲ ਵੀ ਆ ਸਾਡੇ ਵਾਸਤੇ ਵੀ ਸਾਡੀਆਂ ਇਹਨਾਂ ਮਾਵਾਂ ਨੇ ਸਾਡੇ ਲਈ ਕਿੰਨੀਆਂ ਕੁਰਬਾਨੀਆਂ, ਕਿੰਨੀਆਂ ਤਕਲੀਫਾਂ ਝੱਲੀਆਂ। ਪੰਜਾਬ ਦੀਆਂ ਇਹਨਾਂ ਸ਼ੇਰਨੀਆਂ ਮਾਵਾਂ ਨੂੰ ਇੰਨੇ ਦੁੱਖ ਵੀ ਝੱਲਣੇ ਪੈਂਦੇ ਆ ਕਈ ਵਾਰ, ਜਿੱਦਾਂ ਕਿ ਆਸ਼ਾ ਰਾਣੀ ਵਰਮਾ ਮਾਤਾ ਜੀ ਨੇ ਆਪਣੇ ਸਰੀਰ ਤੇ ਹੰਢਾਈਆਂ। ਅੱਜ ਪਰ ਇਹ ਆਪਣੇ ਪੈਰਾਂ ਤੇ ਆ। ਇਹਦੀ ਧੀ ਦਾ thank you ਆ, ਜਵਾਈ, ਜਵਾਈ ਨਹੀਂ ਮੈਂ ਪੁੱਤ ਹੀ ਕਹਾਂਗਾ, ਮਹਿਤਾ ਜੀ ਦਾ, ਸੌਰੀ, ਤੇ ਜਿਨ੍ਹਾਂ ਨੇ ਆਪਣੀ ਮਾਂ ਹੋਣ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਬਖੂਬੀ ਨਿਭਾਈ, ਆਪਣੀ ਉਸ ਰਿਸ਼ਤੇ ਦੀ ਲਾਜ ਰੱਖੀ ਜਿਹਦੇ ਪਿੱਛੇ ਐਡੀ ਵੱਡੀ ਮੰਨ ਲਓ ਇੱਕ ਦੁਸ਼ਮਣੀ ਕਵਾਂਗੇ ਮੁੱਲ ਲੈਣ ਵਾਲੀ ਗੱਲ ਹੋ ਜਾਂਦੀ ਹੈ ਜਦੋਂ ਆਪਾਂ ਕਿਸੇ ਦੇ ਅਗੇਂਸਟ ਖੜੇ ਹੁੰਨੇ ਆ। Thank you ਆ ਭੈਣ ਸਾਡੀ ਦਾ, ਦੀਪ ਸ਼ਿਖਾ ਦਾ ਤੇ ਬੱਚੀਆਂ ਦਾ ਦੋਨੋਂ, ਕਿਉਂਕਿ ਕ੍ਰਿਸ਼ਕਾ ਤੇ ਔਰ ਓਸ਼ੇਨ ਨੇ ਦੋਨਾਂ ਨੇ ਵੀ ਆਪਣੀ ਨਾਨੀ ਨੂੰ ਬਹੁਤ ਪਿਆਰ ਕੀਤਾ, ਜਿਹਦੇ ਸਦਕੇ ਅੱਜ ਨਾਨੀ ਪੈਰਾਂ ਤੇ ਖੜੀ ਹੋ ਗਈ। ਜਿਸ ਦਿਨ ਲੈ ਕੇ ਗਏ ਸੀਗੇ ਵੀਲ ਚੇਅਰ ਤੇ ਸੀ, ਅੱਜ ਤੁਰ ਕੇ ਆਏ ਨੇ ਮਾਤਾ ਜੀ। ਪਹਿਲਾਂ ਤਾਂ ਮਾਤਾ ਜੀ ਕੇਕ ਫੂਕ ਮਾਰ ਦਿਓ ਮਾੜੀ ਜੀ ਕੇਕ ਤੇ। ਮਾਂ, ਤੁਸੀਂ ਮਾਰੋ ਇੱਕ ਤੇ, ਦੋਨੇ ਜਾਣੇ ਇੱਕ। ਅੱਜ ਮੈਂ ਹੱਥ ਫੜਦਾ ਹਾਂ, ਆਹ ਹੱਥ ਲਾ ਲਓ ਇੱਥੇ, ਮਾਰ ਦਿਓ, ਫੂਕ ਮਾਰ ਦਿਓ ਬਈ। ਤਾੜੀਆਂ। Happy birthday to you, happy birthday to you, happy birthday ਮਾਂ, ਹੈਪੀ ਬਰਥਡੇ ਮਾਂ, ਹੈਪੀ ਬਰਥਡੇ ਮਾਂ। ਵਾਹ ਜੀ ਵਾਹ, ਤਾੜੀਆਂ ਤਾੜੀਆਂ। ਹਾਂ, ਕਿ- ਖੁਸ਼ ਨੇ ਪੂਰੇ ਬੱਚੇ। ਹਾਂ, ਓ ਓ ਤੇਰੀ ਨੂੰ। ਅੱਜ ਸਾਡੇ ਲਈ, ਸਾਡੇ ਸੁਪਨਿਆਂ ਦੇ ਘਰ ਲਈ ਇਹ ਖੁਸ਼ੀ ਦੇ ਪਲ ਨੇ, ਪਰ ਇੱਕ ਅਸੀਂ ਦੁੱਖ ਵੀ ਸਾਂਝਾ ਕਰਨਾ ਚਾਹੁੰਦੇ ਆ। ਸਾਡੇ ਮਾਤਾ ਜੀ ਆਸ਼ਾ ਰਾਣੀ ਵਰਮਾ ਜੀ ਦੇ ਜਿਹੜੇ ਜਿਵੇਂ ਟੈਂਸੀ ਭੈਣ ਦੇ ਭੂਆ ਜੀ ਦੇ ਬੇਟੇ ਦੀ ਡੈਥ ਹੋ ਗਈ ਕੁਝ ਦਿਨ ਪਹਿਲਾਂ, ਇਹ ਨਹੀਂ ਸੀ ਚਾਹੁੰਦੇ ਵੀ ਇਸ ਤਰ੍ਹਾਂ ਅਸੀਂ ਬਰਥਡੇ ਸੈਲੀਬ੍ਰੇਟ ਕਰੀਏ ਤੇ ਸਾਨੂੰ ਵੀ ਨਹੀਂ ਸੀ ਪਤਾ ਇਹ ਗੱਲ ਦਾ, ਤੇ ਇੱਥੇ ਆਇਆਂ ਤੋਂ ਇਹਨਾਂ ਦੇ ਪਤਾ ਲੱਗਿਆ ਤੇ ਅਸੀਂ ਇੱਥੇ ਜਦ ਤੱਕ ਤਿਆਰੀ ਕਰਾ ਲਈ ਸੀ ਵੀ ਛੇ ਤਰੀਕ ਦਾ ਸਾਨੂੰ ਪਤਾ ਸੀ ਮਾਤਾ ਦਾ ਬਰਥਡੇ ਆ, ਤੇ ਭੈਣ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਅਸੀਂ ਆਵਾਂਗੇ ਬਰਥਡੇ ਤੇ। ਸਾਨੂੰ ਵੀ ਬੜੀ ਮੰਨ ਲਓ ਅਚੇਚੇ ਹੀ ਇੱਕ ਉਡੀਕ ਸੀ ਮਾਂ ਦੇ ਜਨਮ ਦਿਨ ਦੀ, ਕਿਉਂਕਿ ਅਸੀਂ ਵੀ ਚਾਹੁੰਦੇ ਸੀ ਸੰਗਤ ਨੂੰ ਵੀ, ਲੋਕਾਂ ਨੂੰ ਵੀ ਪਤਾ ਲੱਗੇ ਵੀ ਹੁਣ ਆਸ਼ਾ ਰਾਣੀ ਵਰਮਾ ਮਾਂ ਕਿੱਦਾਂ, ਕਿਵੇਂ ਆ, ਕਿਹੜੇ ਹਾਲਾਤਾਂ 'ਚ ਆ, ਖੁਸ਼ ਆ ਕਿ ਨਹੀਂ ਖੁਸ਼। ਮਾਤਾ ਜੀ ਬਹੁਤ ਹੀ ਜ਼ਿਆਦਾ ਖੁਸ਼ ਨੇ, ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ। ਤੇ ਇੱਕ ਜਿਹੜੀ ਇੱਕ ਕਸਕ ਹੁੰਦੀ ਹੈ ਦਿਲ ਦੇ ਵਿੱਚ, ਆ ਲੈ ਮਾਂ, ਮਾਂ ਤੁਸੀਂ ਖਵਾਇਓ ਮਾਤਾ ਨੂੰ। ਹੈਪੀ ਬਰਥਡੇ ਟੂ, ਲੈ ਮਾਂ ਤੁਸੀਂ ਖਵਾ ਦਿਓ ਆਪਣੇ ਇੱਧਰ ਇੱਧਰ ਇੱਧਰ। ਹਾਂ, ਤਾੜੀਆਂ। ਇਸ ਮਾਂ ਨੇ ਆਪਣੀ ਨੇ ਆਪਣੇ ਪਿੰਡੇ ਤੇ ਹੰਢਾਈਆਂ ਜਿਹੜੀਆਂ, ਉਹਨਾਂ ਨੂੰ ਵੀ ਛੇਤੀ ਛੇਤੀ ਇਹ ਭੁੱਲ ਸਕੇ, ਉਹਨਾਂ ਤਕਲੀਫਾਂ ਨੂੰ ਇਹਦੀਆਂ ਨੂੰ ਦੂਰ ਹੋ ਸਕਣ। ਅਸੀਂ ਇਹਦੇ 'ਚ ਇੱਕ ਹੋਰ ਵੀ ਬੇਨਤੀ ਕਰਦੇ ਆਂ, ਮੈਂ ਸ਼ਾਇਦ ਭੈਣ ਉਹਨਾਂ ਨੂੰ ਵੀ ਪਤਾ ਨਹੀਂ ਠੀਕ ਲੱਗੂ ਜਾਂ ਕਿਵੇਂ ਆ, ਵੀ ਇਹਨਾਂ ਦਾ ਬ੍ਰਦਰ ਆ ਜਿਹੜਾ ਮਾਤਾ ਜੀ ਦਾ ਬੇਟਾ, ਅੱਜ ਵੀ ਜੇਲ੍ਹ 'ਚ ਆ ਹਜੇ, ਅੰਕੁਰ ਵਰਮਾ, ਤੇ ਅਸੀਂ ਚਾਹੁੰਦੇ ਆ ਵੀ ਹੁਣ ਉਹ ਬਾਹਰ ਆ ਜਾਵੇ। ਤੇ ਕਿਉਂਕਿ ਇੱਕ ਮਾਂ ਆ ਨਾ ਜਿਹੜੀ, ਤੇ ਮਾਂ ਵੀ ਆਪਣੇ ਪੁੱਤ ਦਾ ਕਦੇ ਮਾੜਾ ਨਹੀਂ ਚਾਹੁੰਦੀ। ਜਿੱਦਾਂ ਵੀ ਮਾੜਾ ਚੰਗਾ ਧੀ ਪੁੱਤ ਜਿਹੋ ਜਿਹਾ ਮਰਜ਼ੀ ਹੋਵੇ, ਮਾਂ ਕਦੇ ਕੁਮਾਂ ਨਹੀਂ ਹੁੰਦੀ, ਮਾਂ ਦੁਸ਼ਮਣ ਨਹੀਂ ਬਣਦੀ ਆਪਣੇ ਬੱਚਿਆਂ ਦਾ। ਤੇ ਅੱਜ ਵੀ ਇਸ ਮਾਂ ਦੀ ਇਸ ਪੀੜਾ ਨੂੰ, ਚਾਹੇ ਇਹਨੇ ਆਪਣੇ ਮੂੰਹ ਤੇ ਨਹੀਂ ਲਿਆਂਦੀ ਗੱਲ ਇਹ, ਚਾਹੇ ਇਹਨੇ ਅੱਜ ਤੱਕ ਨਾ ਤਾਂ ਇਹ ਕਿਹਾ ਮਾੜਾ, ਉਹਨੂੰ ਇੱਕ ਵੀ ਮੂੰਹੋਂ ਲਫ਼ਜ਼ ਨਹੀਂ ਮਾੜਾ ਬੋਲਿਆ, ਪਰ ਜੋ ਇਹਨੇ ਕਿਹਾ ਉਹ ਭੁੱਲਣ ਯੋਗ, ਉਹ ਦੱਸਣ ਯੋਗ, ਉਹ ਦੇਖਣ ਯੋਗ ਵੀ ਨਹੀਂ ਸੀ, ਦੇਖਿਆ ਵੀ ਨਹੀਂ ਸੀ ਜਾਂਦਾ ਉਸ ਟਾਈਮ। ਆਪਾਂ ਸਾਰਿਆਂ ਨੇ ਉਹਨਾਂ ਵੀਡੀਓਜ਼ ਨੂੰ ਦੇਖਿਆ, ਪਰ ਇੰਨੇ ਟਾਈਮ ਤੋਂ, ਲੰਬੇ ਸਮੇਂ ਤੋਂ ਜੇਲ੍ਹ 'ਚ ਆ, ਕੋਈ ਉਹਨੂੰ ਵਕੀਲ ਨਹੀਂ ਮਿਲ ਰਿਹਾ, ਉਹਨੂੰ ਡਿਸਮਿਸ ਕਰਤਾ ਉਹਦੀ ਕੋਰਟ ਕਚਹਿਰੀ ਦੇ ਵਿੱਚੋਂ ਵੀ, ਉਹਦੀ ਵਾਈਫ ਨੂੰ ਵੀ ਜੌਬ ਤੋਂ ਲਾਹਤਾ। ਉਹਦੇ ਬੱਚੇ ਤੇ ਉਹਦੀ ਵਾਈਫ ਸਾਡੇ ਕੋਲ ਇੱਥੇ ਆਏ ਵੀ ਸੀਗੇ, ਪਰ ਸਾਡੀ ਇੱਕ ਉਹਨਾਂ ਨੂੰ ਵੀ ਬੇਨਤੀ ਹੱਥ ਜੋੜ ਕੇ, ਉਹ ਹਜੇ ਵੀ ਇੱਕੋ ਹੀ ਗੱਲ ਕਹੀ ਜਾਂਦੇ ਆ ਵੀ ਇਹ ਜੀ ਮਾਤਾ ਦੀ ਕੁੱਟਮਾਰ ਦੀ ਨਹੀਂ ਸੀ ਗੱਲ, ਇਹ ਤਾਂ ਉਹਨਾਂ ਦੀ ਬੇਟੀ ਪ੍ਰਾਪਰਟੀ ਦੀ ਮਾਰੀ ਕਰਦੀ ਆ, ਵੀ ਪ੍ਰਾਪਰਟੀ ਦਾ ਮਸਲਾ ਵਾ। ਉਹਨਾਂ ਨੂੰ ਵੀ ਅਸੀਂ ਉਹਨਾਂ ਨੂੰ ਉਦੋਂ ਵੀ ਕਹਿ ਕੇ ਭੇਜਿਆ ਸੀ, ਇੱਥੋਂ ਸਾਡੇ ਕੋਲ ਆ ਕੇ ਗਏ ਆ, ਬੱਚੇ ਵੀ ਆਏ ਸੀਗੇ, ਉਹਨਾਂ ਦੇ ਨੂੰਹ ਵੀ ਆਈ ਸੀ। ਪੁੱਤ ਉਧਰ ਨੂੰ ਲੈ ਜਾ ਦੋ ਮਿੰਟ। ਤੇ।
ਇਹਨਾਂ ਦੇ ਨਾਲ ਉਹਨਾਂ ਦੇ ਹੋਰ ਰਿਸ਼ਤੇਦਾਰ ਵੀ ਆਏ ਸੀ। ਉਸ ਦਿਨ ਵੀ ਉਹਨਾਂ ਨੇ ਸਾਨੂੰ ਇਹੀ ਗੱਲ ਕੀਤੀ ਵੀ ਪੰਦਰਾਂ ਲੱਖ ਦੀ ਅਹ ਪ੍ਰੋ- ਅਹ ਦੂਜੀ ਜਿਹੜੀ ਹੈਗੀ ਐਫ ਡੀ, ਉਹ ਅਸੀਂ ਦੇ ਦਿੰਨੇ ਆ, ਟੈਂਪਸੀ ਨੂੰ ਕਹੋ ਇਦਾਂ ਕਰ ਲਵੇ। ਪਰ ਗੱਲ ਇੱਥੇ ਟੈਂਪਸੀ ਦੀ ਪੈਸਿਆਂ ਦੀ ਨਹੀਂ ਸੀ। ਟੈਂਪਸੀ ਉਸ ਦਿਨ ਵੀ ਨਹੀਂ ਭੈਣ ਚੋਂ, ਟੈਂਪਸੀ ਮਤਲਬ ਦੀਪ ਸ਼ਿਖਾ ਭੈਣ, ਇਹ ਉਸ ਦਿਨ ਵੀ ਡਰ ਗਈ ਸੀ ਜਦੋਂ ਇਹਨੂੰ ਪਤਾ ਲੱਗਿਆ ਮੇਰੇ ਬ੍ਰਦਰ ਨੂੰ ਜੇਲ੍ਹ ਜਾਣਾ ਪਊਗਾ, ਕਿਉਂਕਿ ਭੈਣ ਚਾਹੇ ਜਿੰਨੇ ਮਰਜ਼ੀ ਹੈ, ਮਾੜਾ ਚੰਗਾ ਭਰਾ, ਉਹ ਨਹੀਂ ਸੀ ਚਾਹੁੰਦੀ ਵੀ ਇਦਾਂ ਹੋਊਗਾ, ਇੰਨਾ ਜ਼ਿਆਦਾ ਲੰਬਾ ਜਾਊਗਾ ਕੰਮ। ਪਰ ਜਿੱਥੇ ਗਲਤ ਆ ਉੱਥੇ ਗਲਤ ਵੀ ਆ, ਹਨਾ। ਕਾਨੂੰਨ ਨੇ ਆਪਣਾ ਕੰਮ ਕੀਤਾ, ਸਚਾਈ ਨੇ ਆਪਣਾ ਕੰਮ ਕੀਤਾ। ਪਰ ਅੱਜ ਵੀ ਜੇ ਉਹਨਾਂ ਨੂੰ ਥੋੜਾ ਬਹੁਤਾ ਵੀ ਰਿਅਲਾਈਜ਼ ਹੁੰਦਾ ਕਿਤੇ, ਜੇ ਅੱਜ ਵੀ ਉਹਨਾਂ ਨੂੰ ਥੋੜੀ ਬਹੁਤੀ ਵੀ ਰਿਅਲਾਈਜੇਸ਼ਨ ਹੈਗੀ ਆ ਕਿਤੇ ਵੀ ਹਾਂ ਅਸੀਂ ਗਲਤੀ ਕੀਤੀ ਆ, ਉਹ ਆਪਣੀ ਗਲਤੀ ਨੂੰ ਮੰਨਣ। ਅਸੀਂ ਭੈਣ ਉਹਨਾਂ ਨੂੰ ਫੋਰਸ ਕਰ ਰਹੇ ਆ ਵੀ ਜਿਹੜੀ ਮਾਤਾ ਜੀ ਦੀ ਪ੍ਰਾਪਰਟੀ ਆ, ਮਾਤਾ ਜੀ ਦੀਆਂ ਪ੍ਰਾਪਰਟੀਆਂ ਜਿਹੜੀਆਂ ਮਾਤਾ ਜੀ ਦੇ ਨਾਂ ਤੋਂ ਲਹਾ ਕੇ ਉਹਨਾਂ ਨੇ ਆਪਣੇ ਨਾਂ ਤੇ ਕਰਾ ਲਈਆਂ, ਪਲਾਟ ਕੋਠੀਆਂ, ਵੀ ਉਹ ਮਾਤਾ ਜੀ ਨੂੰ ਵਾਪਸ ਮਿਲ ਜਾਣ। ਭੈਣ ਨੂੰ ਨਹੀਂ ਹਜੇ ਇਸ ਗੱਲ 'ਚ ਵੀ ਐਗਰੀ ਨਹੀਂ ਹੋ ਰਹੇ, ਕਹਿੰਦੇ ਵੀ ਵੀਰੇ ਅਸੀਂ ਨਹੀਂ ਕੁਝ ਕਹਿਣਾ, ਵੀ ਉਹ ਵਾਹਿਗੁਰੂ ਦੇ ਤਾਂ ਅਸੀਂ ਤਾਂ ਮਾਂ ਦੀ ਚਾਹੁੰਦੇ ਸੀ ਵੀ ਇਹਦੀ ਦੁਰਦਸ਼ਾ ਨਾ ਹੋਵੇ ਬਸ। ਤੇ ਪਰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਜੇ ਚੰਗੇ ਅਹ ਮੰਨ ਲਓ ਜਿਹੜੇ ਲਾਅ ਦੇ ਜਾਣਕਾਰ ਨੇ ਲੋਕ, ਉਹਨਾਂ ਨੂੰ ਬੇਨਤੀ ਹੈ ਸਾਨੂੰ ਥੋੜਾ ਗਾਈਡ ਕਰੋ। ਅਸੀਂ ਚਾਹੁੰਦੇ ਹਾਂ ਵੀ ਇਸ ਮਾਂ ਦੀ ਜਿਹੜੀ ਪ੍ਰਾਪਰਟੀ ਆ, ਜਿਹੜੀ ਇਹਦੇ ਨਾਂ ਤੋਂ ਲਹਾਈ ਗਈ ਆ, ਉਹ ਇਹਨੂੰ ਵਾਪਸ ਇਹਦੇ ਨਾਂ ਤੇ ਮਿਲ ਜਾਵੇ। ਜਦ ਤੱਕ ਇਹ ਜਿਉਂਦੀ ਆ ਇਹਦੇ ਨਾਂ ਤੇ ਹੋਵੇ, ਉਸ ਤੋਂ ਬਾਅਦ ਉਹ ਹੈ ਤਾਂ ਉਹਦੀ ਹੋਈ ਆ। ਇੱਥੇ ਕੋਈ ਰਿਵਾਜ ਥੋੜੀ ਵੀ ਧੀਆਂ ਨੇ ਲੈ ਕੇ ਜਾਣਾ। ਉਹਨੂੰ ਮਹਾਰਾਜ ਨੇ ਬਹੁਤ ਕੁਝ ਦਿੱਤਾ ਹੋਇਆ। ਟਿਮਸੀ ਆਪਣੇ ਘਰੇ ਬ- ਦੋਨੇ ਹਸਬੈਂਡ ਵਾਈਫ ਲੱਖ ਲੱਖ ਰੁਪਏ ਦੇ ਨੇੜੇ ਕਮਾਉਂਦੇ ਆ, ਬੱਚੇ ਪੜ੍ਹਦੇ ਆ, ਘਰ ਵਧੀਆ ਸ਼ਹਿਰ 'ਚ ਕੋਠੀ ਆ, ਹੋਰ ਕੀ ਚਾਹੀਦਾ ਹੁੰਦਾ ਬੰਦੇ ਨੂੰ? ਤੇ ਜੇ ਲਾਲਚ ਹੁੰਦਾ ਤਾਂ ਲਾਲਚ ਸਭ ਤੋਂ ਪਹਿਲਾਂ ਇਹ ਉਸੇ ਪਾਸੇ ਨੂੰ ਤੁਰਦੇ। ਅੱਜ ਮਤਲਬ ਢਾਈ ਮਹੀਨਿਆਂ 'ਚ ਉਹਨਾਂ ਨੇ ਇੱਕ ਵਾਰ ਵੀ ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ। ਬਹਿ ਜਾਓ ਮਾਂ, ਬਹਿ ਜਾਓ ਮਾਂ ਤੁਸੀਂ। ਕਿਸੇ ਨੇ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ। ਅਸੀਂ ਹਾਲਾਂਕਿ ਦੋ ਤਿੰਨ ਵਾਰ ਜ਼ਰੂਰ ਕਿਹਾ ਵੀ ਸਾਨੂੰ ਲੋਕਾਂ ਨੇ ਵੀ ਕਿਹਾ, ਬਹੁਤ ਸਾਰਿਆਂ ਨੇ, ਵੀ ਸ਼- ਮਾਤਾ ਜਿਹੜੀ ਆਸ਼ਾ ਰਾਣੀ ਵਰਮਾ ਦੀ ਜਿਹੜੀਆਂ ਪ੍ਰਾਪਰਟੀਆਂ ਸੀ ਉਹ ਮਾਤਾ ਨੂੰ ਵਾਪਸ ਮਿਲ ਗਈਆਂ ਕਿ ਨਹੀਂ ਮਿਲ ਗਈਆਂ, ਉਹ ਲੋਕ ਪੁੱਛਦੇ ਨੇ ਸਵਾਲ ਇਹ। ਤੇ ਅਸੀਂ ਇਹ ਜਵਾਬ ਦੇਣਾ ਚਾਹੁੰਦੇ ਨਹੀਂ ਮਿਲੀਆਂ। ਤੇ ਜੇ ਕੋਈ ਭੈਣ ਭਰਾ ਇਹਦੇ ਵਿੱਚ ਸਾਡੀ ਸਪੋਰਟ ਕਰ ਸਕਦਾ, ਅਸੀਂ ਚਾਹੁੰਦੇ ਹਾਂ ਵੀ ਇਹਦੀ ਐਪਲੀਕੇਸ਼ਨ ਲੱਗੇ, ਕਿੱਥੇ ਲੱਗਣੀ ਹੈ ਸਾਨੂੰ ਪਤਾ ਨਹੀਂ, ਤੁਸੀਂ ਗਾਈਡ ਕਰ ਦਿਓ। ਆਪਾਂ ਮਾਤਾ ਜੀ ਵੱਲੋਂ ਅਸੀਂ ਐਪਲੀਕੇਸ਼ਨ ਅਸੀਂ ਸੰਸਥਾ ਵੱਲੋਂ ਲਵਾ ਸਕਦੇ ਹਾਂ ਵੀ ਅਸੀਂ ਚਾਹੁੰਦੇ ਹਾਂ ਵੀ ਇਸ ਮਾਂ ਨੂੰ ਜੇ ਅਸੀਂ ਰੈਸਕਿਊ ਕਰਾਇਆ ਵੀ ਇਹਦਾ ਜਿਹੜਾ ਇਹਦਾ ਬਣਦਾ ਹੱਕ ਇਹਨੂੰ ਮਿਲੇ ਵਾਪਸ। ਤੇ ਉਸ ਤੋਂ ਅਗਲਾ ਜਿਹੜਾ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਉਹ ਜਿਹੜਾ ਜੇਲ੍ਹ 'ਚ ਬੈਠਾ ਹੁਣ ਉਹ ਵੀ ਬਾਹਰ ਆ ਜਾਵੇ, ਉਹ ਆਪਦੇ ਬੱਚਿਆਂ 'ਚ ਆਵੇ, ਆਪਦੀ ਗਲਤੀ ਰਿਅਲਾਈਜ਼ ਕਰੇ ਤੇ ਉਸ ਤੋਂ ਬਾਅਦ ਆ ਕੇ ਆਪਦੇ ਮਾਂ ਦੇ ਪੈਰ ਫੜੇ, ਜਿਵੇਂ ਵੀ ਮਾਂ ਕਹੂਗੀ, ਜਿਵੇਂ ਵੀ ਇਹਦੇ ਜਿਹੜੇ ਦਿਲ ਤੇ ਪਏ ਹੋਏ ਦਾਗ ਨੇ ਉਹ ਮਿਟ ਸਕਣ। ਅਸ- ਕਿਉਂਕਿ ਭੈਣ ਅਹ, ਟੈਂਸੀ ਇਹਦੇ ਹਸਬੈਂਡ ਦੱਸਦੇ ਹਟਿਆ ਵੀ ਰਾਤ ਨੂੰ ਉੱਠ ਕੇ ਰੋਣ ਲੱਗ ਜਾਂਦੀ ਹੈ ਹੁਣ ਵੀ। ਹਾਲਾਂਕਿ ਇਹਨੂੰ ਇਸ ਚੀਜ਼ ਲਈ ਤਾਂ ਫਿਰ ਖੁਸ਼ ਹੋਣਾ ਚਾਹੀਦਾ, ਮਾਂ ਵੀ ਮਿਲ ਗਈ ਹੈ, ਪ੍ਰਾਪਰਟੀਆਂ ਵੀ ਇਹਨੂੰ ਮਿਲ ਜਾਣਗੀਆਂ ਫਿਰ ਤਾਂ ਇੱਕ ਦਿਨ। ਪਰ ਉਹ ਅੱਜ ਵੀ ਇਸ ਗੱਲ ਲਈ ਰੋਂਦੀ ਹੈ ਵੀ ਮੇਰਾ ਭਰਾ ਦਾ ਘਰ ਖਰਾਬ ਹੋ ਰਿਹਾ, ਮੇਰੀ ਭਾਬੀ ਹੈ ਜਿਹੜੀ ਉਹ ਬੱਚਿਆਂ ਨੂੰ ਲੈ ਕੇ ਕਿੱਦਾਂ। ਮੰਨ ਲਓ ਅੱਜ ਜਿਹੜੇ ਬੰਦੇ ਅਸਲ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ, ਕਿਸੇ ਵੀ ਤਰ੍ਹਾਂ ਦੀ ਫੈਮਿਲੀ 'ਚ ਡਿਸਪਿਊਟ ਪੈਂਦਾ, ਜਿਹੜੇ ਵਿੱਚ ਵਿਚੋਲੇ ਹੁੰਦੇ ਆ ਨਾ, ਜਿਹੜੇ ਵਿੱਚ ਰਿਸ਼ਤੇਦਾਰ ਹੁੰਦੇ ਸਾਂਝੇ, ਜਿਨ੍ਹਾਂ ਨੇ ਸਾਂਝੀ ਗੱਲ ਕਰਕੇ ਇਹਦਾ ਸਹੀ ਹੱਲ ਕੱਢਣਾ ਹੁੰਦਾ।
ਉਹਨਾਂ ਤੇ ਬਹੁਤ ਕੁਝ ਮੈਟਰ ਕਰਦਾ ਹੁੰਦਾ। ਜੇ ਉਹ ਚੰਗੇ ਲੋਕ ਵਿੱਚ ਪੈ ਕੇ ਇਸ ਚੰਗੇ ਪਾਸੇ ਨੂੰ ਲੈ ਜਾਣ ਇਸ ਗੱਲ ਨੂੰ। ਪਰ ਹਾਲਾਂ ਹਾਲਾਂਕਿ ਹਜੇ ਤਾਂ ਰਿਸ਼ਤੇਦਾਰ ਵੀ ਬਹੁਤ ਸਾਰੇ ਅਗੇਂਸਟ ਨੇ ਉਹਦੇ, ਵੀ ਉਹਨੇ ਗਲਤ ਕੀਤਾ, ਕੋਈ ਉਹਦੇ ਨਾਲ ਹੀ ਨਹੀਂ ਖੜ ਕੇ ਰਾਜੀ। ਇੱਕ ਲਾਅ ਆ, ਖੁਦ ਉਹ ਲਾਇਰ ਆ ਬੰਦਾ, ਉਹਨੂੰ ਹਜੇ ਤੱਕ ਕੋਈ ਵਕੀਲ ਹੀ ਨਹੀਂ ਮਿਲ ਰਿਹਾ ਵੀ ਜਿਹੜਾ ਉਹਦੀ ਖਾਤਰ ਲੜਾਈ ਲੜ ਸਕੇ ਉਹਦੀ, ਕਿਉਂਕਿ ਉਹਨੇ ਕੰਮ ਹੀ ਇਸ ਤਰ੍ਹਾਂ ਦਾ ਕੀਤਾ। ਪਰ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਵਾਈਫ ਨੂੰ, ਉਹਨਾਂ ਦੇ ਪਰਿਵਾਰ ਨੂੰ ਹਜੇ ਵੀ ਰਿਅਲਾਈਜੇਸ਼ਨ ਨਹੀਂ, ਹਜੇ ਵੀ ਉਹ ਇਸ ਗੱਲ ਤੇ ਗੱਲ ਕਰ ਰਹੇ ਨੇ ਵੀ ਜੀ ਇਹ ਤਾਂ ਪ੍ਰਾਪਰਟੀ ਦਾ ਮਸਲਾ ਸੀ। ਭਾਈ ਉਹ ਵੀਡੀਓ ਦੇਖੋ, ਪ੍ਰਾਪਰਟੀ ਦੀ ਤਾਂ ਗੱਲ ਹੀ ਖਤਮ ਹੋ ਗਈ ਉੱਥੇ। ਠੀਕ ਆ, ਭੈਣਾਂ ਭਰਾਵਾਂ ਦਾ ਆਪਸ ਵਿੱਚ ਹੋ ਸਕਦਾ ਕਿਤੇ ਗੱਲ ਹੋਈ ਹੋਵੇ, ਇਸ ਗੱਲ ਨੂੰ ਲੈ ਕੇ ਰੌਲਾ ਪਿਆ ਹੋਵੇ, ਗੁੱਸਾ ਗਿੱਲਾ ਹੋਇਆ ਹੋਵੇ, ਪਰ ਅੱਜ ਜਿਹੜਾ ਮਸਲਾ ਅੱਜ ਇਸ ਮਾਂ ਨੂੰ ਇਨਸਾਫ ਦਿਵਾਉਣ ਦਾ ਸੀ ਤੇ ਉਹ ਮਿਲ ਗਿਆ। ਹੁਣ ਆਪਾਂ ਅਗਲਾ ਸਟੈਪ ਆ ਜਿਹੜਾ ਉਹ ਲਈਏ ਵੀ ਇੱਕ ਤਾਂ ਇਸ ਮਾਂ ਦੀ ਪ੍ਰਾਪਰਟੀ ਨੂੰ ਇਹ ਵਾਪਸ ਦਿੱਤੀ ਜਾਵੇ ਇਹਨੂੰ, ਇਹਦਾ ਜੋ ਵੀ ਇਹ ਤੋਂ ਖੋਇਆ ਗਿਆ ਵਾ। ਇੱਕ ਉਹ ਬਾਹਰ ਆਵੇ, ਉਹਨੂੰ ਬਾਕੀ ਤਾਂ ਕਾਨੂੰਨ ਨੇ ਕਰਨਾ ਜੋ ਵੀ, ਪਰ ਅਸੀਂ ਦਰਖਾਸਤ ਕਰਦੇ ਹਾਂ ਆਪਣੇ ਇਸ ਮੰਚ ਤੋਂ ਵੀ ਉਹਦੀਆਂ ਜਿਹੜੀਆਂ ਕੋਰਟ ਕੋਰਟ ਰਾਹੀਂ ਜਿਹੜੀਆਂ ਬਣਦੀਆਂ ਲਿਟੀਗੇਸ਼ਨ ਉਹ ਚੱਲੂਗੀ, ਉਹਨੂੰ ਜ਼ਮਾਨਤ ਮਿਲ ਜਾਵੇ, ਉਹ ਘੱਟੋ ਘੱਟ ਆ ਕੇ ਫੇਸ ਕਰੇ, ਆ ਕੇ ਆਪਣੀ ਉਸ ਕੀਤੀ ਹੋਈ ਗਲਤੀ ਨੂੰ ਉਹ ਰਿਅਲਾਈਜ਼ ਕਰੇ। ਤੇ ਮਾਤਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੀ ਮਾਂ ਨੂੰ, ਆਸ਼ਾ ਰਾਣੀ ਵਰਮਾ ਜੀ ਨੂੰ ਵੀ, ਮੇਰੀ ਮਾਂ ਸੁਖਦਰਸ਼ਨ ਕੌਰ ਨੂੰ ਵੀ। ਅੱਜ ਇਹ ਸਾਡੀਆਂ ਦੋਨੇ ਮਾਵਾਂ ਦਾ ਇੱਕੋ ਦਿਨ ਜਨਮ ਦਿਨ ਆ। ਦੇਖੋ ਕਿੱਦਾਂ ਇਹ ਸਬੱਬ ਬਣਦੇ ਆ ਜਨਮ ਦੇਣ ਵਾਲੀ ਮਾਂ ਦਾ ਤੇ ਸਾਡੀ ਉਸ ਮਾਂ ਦਾ ਜਿਹਨੂੰ ਜਨਮ ਦੇਣ ਵਾਲੇ ਨੇ ਆਪਣੀ ਗਲਤੀ ਕਰਕੇ ਸਾਡੇ ਨਾਲ ਉਹਦਾ ਮੇਲ ਕਰਾਇਆ, ਤੇ ਅਸੀਂ ਅੱਜ ਇੱਕੋ ਦਿਨ ਜਨਮ ਦਿਨ ਮਨਾ ਰਹੇ ਹਾਂ। ਤੇ ਬਿਮਲ ਵੀਰ ਜੀ ਦਾ ਤਾਂ, ਟਿਮਸੀ ਭੈਣ ਦਾ, ਬੱਚਿਆਂ ਦਾ ਤਾਂ ਸ਼ੁਕਰੀਆ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ, ਕਿਉਂਕਿ ਅਸੀਂ ਜਦ ਵੀ ਗੱਲ ਕਰੀ ਵੀਡੀਓ ਕਾਲ ਤੇ ਵੀ ਮਾਂ ਨਾਲ, ਮਾਂ ਖੁਸ਼ ਹੁੰਦੇ ਸੀ ਪੂਰੇ, ਤੇ ਉਹਦੇ ਚਿਹਰੇ ਦੀ ਉਹ ਰੌਣਕ ਦੱਸਦੀ ਆ ਅੱਜ ਵੀ ਵੀ ਅੱਜ ਵੀ ਉਹ ਮੇਰੀ ਮਾਂ ਘੱਟੋ ਘੱਟ ਉਸ ਤਕਲੀਫ ਚੋਂ ਬਾਹਰ ਨਿਕਲ ਕੇ ਖੁਸ਼ ਆ। ਪਰ ਅੰਦਰ ਅਚੇਤ ਮਨ 'ਚ ਕਿਤੇ ਨਾ ਕਿਤੇ ਮਾਂ ਲਈ, ਮਾਂ ਦੇ ਵੀ ਪੁੱਤ ਦਾ ਜਿਹੜਾ ਦਰਦ ਆ। ਹਾਲਾਂਕਿ ਪੁੱਛਿਆ ਗਿਆ ਮਾਤਾ ਤੋਂ ਕਈ ਵਾਰ, ਮਾਤਾ ਉਸ ਟੌਪਿਕ ਦੇ ਉੱਤੇ ਕੋਈ ਵੀ ਉਹ ਨਹੀਂ ਕਹਿਣਾ ਚਾਹੁੰਦੇ, ਗੱਲ ਹੀ ਨਹੀਂ ਕਰਨਾ ਚਾਹੁੰਦੇ। ਪਰ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ, ਅਰਦਾਸ ਕਰਿਓ ਸਾਡੀ ਮਾਂ ਲਈ ਵੀ, ਇਹਦੇ ਪਰਿਵਾਰ ਲਈ ਵੀ। ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਇਹਦੇ ਪਰਿਵਾਰ ਨੂੰ ਵੀ ਤੰਦਰੁਸਤੀਆਂ ਬਖਸ਼ੇ, ਇਹਦੇ ਬੱਚਿਆਂ ਨੂੰ ਵੀ, ਪੋਤੇ ਪੋਤੀਆਂ ਨੂੰ ਵੀ, ਦੋਹਤੀਆਂ ਨੂੰ ਵੀ, ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹੈਪੀ ਹੈਪੀ। ਲੈ ਗੁਰੂ ਦਾਦੀ ਮਾਂ ਨੂੰ ਖਵਾ ਦੇ, ਆ ਦੂਜੀ ਦਾਦੀ ਮਾਂ ਨੂੰ ਵੀ ਖਵਾ ਦੇ। ਹਾਂ ਤੂੰ ਵੀ ਖਵਾ ਦੇ, ਆ ਫੜਾ ਦੇ ਮੈਨੂੰ, ਇੱਧਰ ਦਾਦੀ ਮਾਂ ਨੂੰ ਵੀ ਖਵਾ ਦੇ। ਹੂੰ, ਤਾੜੀਆਂ। ਆਈ ਫਤਿਹ।
ਸੁਖਮਣੀ, ਓਏ ਸੁਖਮਣੀ, ਆ ਵੇ। ਕੋਈ ਨਾ ਪੁੱਤ, ਫਿਰ ਕੀ ਹੋ ਗਿਆ?